ਸਤਿ ਸ਼੍ਰੀ ਅਕਾਲ, ਮੈਂ ਚਰਨਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ ABP Sanjha। ਨਜ਼ਰ ਪਾਵਾਂਗੇ Punjab ਦੀਆਂ ਸਾਰੀਆਂ ਅਹਿਮ ਖਬਰਾਂ ਤੇ। ਸ਼ੁਰੂਆਤ ਕਰਾਂਗੇ ਸ਼੍ਰੀਨਗਰ ਤੋਂ, ਕਿਉਂਕਿ ਇੱਥੇ ਦੋ ਪੰਜਾਬੀ ਮੁੰਡਿਆਂ ਦਾ ਕਤਲ ਕਰ ਦਿੱਤਾ। ਦਹਿਸ਼ਤ ਦਾ ਸਾਇਆ ਪਿਆ ਦੋ ਪਰਿਵਾਰਾਂ ਤੇ। ਦਹਿਸ਼ਤਗਰਦਾਂ ਨੇ ਦੋ ਨੌਜਵਾਨਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਹੈ। ਅਜਨਾਲਾ ਨਾਲ ਇਹ ਸੰਬੰਧਿਤ ਸਨ।
अभी परसों ही गए थे काम पे, कल पहुंचे थे, अभी अपने रूम तक भी नहीं पहुंचे थे। कि अगर कोई मेहनत करके अपना घर चलाना चाहता है तो कम से कम उसको जीने का हक तो दिया जाए।
ਘਰ ਵਿੱਚ ਮਾਤਮ ਪਸਰ ਗਿਆ, ਪੁੱਤ ਦੇ ਮੌਤ ਦੀ ਖਬਰ ਆਈ ਹੈ। ਦਹਿਸ਼ਤਗਰਦਾਂ ਨੇ ਜਵਾਨ ਪੁੱਤ ਖੋਹ ਲਏ ਨੇ। ਸ਼੍ਰੀਨਗਰ ਕਮਾਈ ਕਰਨ ਗਏ ਸੀ, ਪਰ ਕੀ ਪਤਾ ਸੀ ਕਿ ਦਹਿਸ਼ਤ ਅੰਮ੍ਰਿਤਪਾਲ ਸਿੰਘ ਦੀ ਜਾਨ ਲੈ ਲਏਗੀ। ਇਹ ਤਸਵੀਰਾਂ ਅਜਨਾਲਾ ਦੀਆਂ ਨੇ। ਸ਼੍ਰੀਨਗਰ ਦੇ ਵਿੱਚ ਦਹਿਸ਼ਤਗਰਦਾਂ ਦੀ ਗੋਲੀ ਦਾ ਸ਼ਿਕਾਰ ਹੋਏ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦਾ ਬੁਰਾ ਹਾਲ ਹੋ ਗਿਆ।
अभी परसों ही गए थे काम पे, कल पहुंचे थे, अभी अपने रूम तक भी नहीं पहुंचे थे, तो वहाँ पे ये कार्रवाई होगी। पिछले 4-5 साल से वहीं पे कारपेंटर का काम कर रहे थे।
और घर की बात करें तो घर पे परिवार कौन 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 सा?
सर, परिवार में माता पिता और वो खुद थे, मतलब वो पांच बहनें और दो भाई थे। ये अकेले अनमैरिड थे, बाकी सभी मैरिड थे जी।
तो अभी घर के हालात कैसे हैं?
सर, बिल्कुल बेसिक फैमिली, आप देख सकते हैं घर के बारे में कैसे है। जस्ट मैं सरकार से भी विनती करता हूँ कि इनकी ज़्यादा से ज़्यादा सहायता की जाए। जो रिश्तेदार परिवार वाले तो करेंगे, लेकिन सेंट्रल गवर्नमेंट और स्टेट गवर्नमेंट से जितना हो सके, because आप देख सकते हैं जितना घर है, ये बाले वाली छतें हैं, बिल्कुल घर में कुछ भी नहीं है।
कमाने वाला यही था वो?
अकेला था कमाने वाला। पिताजी भी बाहर चाय पानी का काम करते थे, बाहर हलवाई का काम था। बिल्कुल बेसिक फैमिली से है, तो सरकार से यही गुहार है कि इनकी ज़्यादा से ज़्यादा मदद की जाए।
कितने लोग यहाँ से गए थे?
दो लोग गए थे।
तो जो दूसरा वो?
वो फर्स्ट टाइम गया था, रोहित है उसका नाम, 21 साल उम्र थी उस लड़के की।
क्या काम क्या करते थे वहाँ?
लकड़ी का काम।
कारपेंटर का काम। अभी क्या मांग करते हैं सरकार?
सर, सरकार से यही है कि इंसाफ किया जाए, इस गुंडागर्दी और दहशतगर्दी को रोका जाए कि अगर कोई मेहनत करके अपना घर चलाना चाहता है तो कम से कम उसको जीने का हक तो दिया जाए।
ਅੰਮ੍ਰਿਤਪਾਲ ਸਿੰਘ ਦੇ ਨਾਲ ਰੋਹਿਤ ਮਸੀਹ ਵੀ ਗਿਆ ਸੀ, ਉਹ ਵੀ ਦਹਿਸ਼ਤਗਰਦਾਂ ਦੀ ਗੋਲੀ ਦਾ ਸ਼ਿਕਾਰ ਹੋਇਆ। ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ। ਪਰਿਵਾਰ ਹੁਣ ਮੋਦੀ ਸਰਕਾਰ ਨੂੰ ਗੁਹਾਰ ਲਾ ਰਿਹਾ ਹੈ ਕਿ ਦਹਿਸ਼ਤ ਮੁਕਾਓ ਤਾਂ ਜੋ ਲੋਕ ਚੈਨ ਨਾਲ ਜਿਉ ਸਕਣ।
ਜਦ ਪਰਸੋਂ ਗਿਆ, ਇੱਥੋਂ ਹੱਸਦਾ ਖੇਡਦਾ ਗਿਆ, कोई बात नहीं ऐसी। तो बच्चा अच्छा था, +2 ਕੀਤੀ ਹੋਈ थी। और ਦੂਜਾ ਮੁੰਡਾ ਜੋ ਮਰਾ ਸਾਡੇ ਪਿੰਡ ਮੇਂ, ਗਾਉਂ ਮੇਂ, ਉਹਦੇ ਨਾਲ ਗਿਆ ਸੀ ਹਲਫ ਤੇ ਵਾਸਤੇ। ਉਹ ਲੱਕੜ ਦਾ ਕੰਮ ਕਰਦਾ ਸੀ। ਉਹਦੇ ਨਾਲ ਹਲਫ ਲਈ ਇਹ ਗਿਆ ਸੀ ਕਿ ਚਲੋ ਆਪਣੇ ਫਾਦਰ ਦੇ ਨਾਲ ਕੁਝ ਹੱਥ ਵੰਡਾਵਾਂਗਾ, ਇਸ ਕਰਕੇ ਚੁੱਲ੍ਹਾ ਤਪਦਾ ਰਹੇਗਾ। और उसकी एक सिस्टर है, उसकी मदर है और फादर काम नहीं करता, वो भी ਉਹਦੀ ਜੋ ਸਿਹਤ ਹੈ ਠੀਕ ਨਹੀਂ रहती। ਇਸ ਕਰਕੇ ਉਹ ਬੱਚਾ ਹਲਫ ਵਾਸਤੇ ਉਧਰ ਗਿਆ ਸੀ काम करने के लिए, तो अचानक एक हादसा ਵਰਤ ਗਿਆ और ਸਾਹੀ तो पता भी नहीं भी क्या उधर हुआ, हमें तो कोई मालूम नहीं, अभी तो इधर गांव में है। वो बच्चा गया है, हमें नहीं पता कि क्या हुआ कि नहीं हुआ, किसने हमला किया है। और जो हमला करने वाले है उधर, तो उसको ਸਖਤ ਤੋਂ ਸਖਤ ਸਜ਼ਾ ਦੀ ਜਾਏ। ਅਸੀਂ ਮੋਦੀ ਸਰਕਾਰ ਅਗਾੜੀ अपील करते हैं तो और सेंटर सरकार को भी बोलते हैं कि उन्होंने को ज़्यादा तो ज़्यादा सख्त सज़ा दी जाए, इस परिवार की हेल्प की जाए।
ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਲੰਘੀ ਸ਼ਾਮ ਅੱਤਵਾਦੀਆਂ ਵੱਲੋਂ ਟਾਰਗੇਟ ਕਿਲਿੰਗ ਨੂੰ ਅੰਜਾਮ ਦਿੱਤਾ ਗਿਆ। ਇਸ ਦੌਰਾਨ ਖੱਬਾ ਕਦਲ ਇਲਾਕੇ ਦੇ ਵਿੱਚ ਇਹਨਾਂ ਦੋਵਾਂ ਮੁੰਡਿਆਂ ਨੂੰ ਸਰੇਆਮ ਗੋਲੀਆਂ ਮਾਰੀਆਂ ਗਈਆਂ। ਹਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਤਾਂ ਮੌਕੇ ਤੇ ਮੌਤ ਹੋ ਗਈ ਸੀ, ਜਦੋਂ ਕਿ ਰੋਹਿਤ ਨੇ ਹਸਪਤਾਲ ਦੇ ਵਿੱਚ ਦਮ ਤੋੜਿਆ। ਅਤੇ ਹੁਣ ਇੱਧਰ ਪਰਿਵਾਰ ਸਰਕਾਰ ਨੂੰ ਸਵਾਲ ਕਰ ਰਹੇ ਨੇ ਤੇ ਗੁਹਾਰ ਵੀ ਲਾ ਰਹੇ ਨੇ। ਤੇ ਹੁਣ ਗੱਲ ਕਰਦੇ ਹਾਂ ਸਿਆਸਤ ਦੀ, ਕਿ ਇੱਕ ਵਾਰ ਮੁੜ ਤੋਂ ਘਿਓ ਖਿਚੜੀ ਇੱਕ ਹੋ ਜਾਣਗੇ। ਇਹ ਸਵਾਲ ਇਸ ਲਈ ਕਿਉਂਕਿ ਕਨਸੋਹਾਂ ਨੇ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਅਤੇ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਹੈ। ਟੀਡੀਪੀ ਦੇ ਨਾਲ ਗੱਲਬਾਤ ਚੱਲ ਰਹੀ ਹੈ ਬੀਜੇਪੀ ਦੀ। ਕਨਸੋਹਾਂ ਇਹ ਵੀ ਨੇ ਕਿ ਅਕਾਲੀ ਦਲ ਦੇ ਨਾਲ ਵੀ ਗੱਠਜੋੜ ਮੁਮਕਿਨ ਹੈ। ਸੂਤਰਾਂ ਮੁਤਾਬਿਕ ਗੱਲਬਾਤ ਚੱਲ ਰਹੀ ਹੈ ਤੇ ਸਿਰੇ ਵੀ ਚੜ੍ਹ ਸਕਦੀ ਹੈ। ਨਾ ਸਿਰਫ ਅਕਾਲੀ ਦਲ ਬਲਕਿ Punjab ਦੇ ਵਿੱਚ ਕਈ ਹੋਰ ਪਾਰਟੀਆਂ ਨੇ ਜਿਨ੍ਹਾਂ ਦੇ ਸੰਪਰਕ ਦੇ ਵਿੱਚ ਬੀਜੇਪੀ ਹੈ। ਕਾਂਗਰਸ ਦੇ ਦੋ ਵੱਡੇ ਲੀਡਰ ਵੀ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਸੰਪਰਕ ਦੇ ਵਿੱਚ ਬੀਜੇਪੀ ਦੱਸੀ ਜਾ ਰਹੀ ਹੈ। ਕਿਆਸ ਲਗਾਏ ਜਾ ਰਹੇ ਨੇ ਕਿ ਲੋਕ ਸਭਾ ਚੋਣਾਂ ਨੇ ਜੋ ਉਹ ਅਕਾਲੀ ਦਲ ਤੇ ਬੀਜੇਪੀ ਮਿਲ ਕੇ ਲੜ ਸਕਦੇ ਨੇ। ਪਹਿਲਾਂ ਵੀ ਭਾਈਵਾਲ ਰਹੇ ਨੇ, ਪਰ ਇਹ ਜੋ ਲੰਬਾ ਰਿਸ਼ਤਾ ਸੀ ਉਹ ਟੁੱਟ ਗਿਆ ਸੀ, ਪਰ ਹੁਣ ਮੁੜ ਤੋਂ ਕਨਸੂਹਾਂ ਲੱਗ ਰਹੀਆਂ ਨੇ ਕਿ 9 ਮਾਸ ਦਾ ਰਿਸ਼ਤਾ ਮੁੜ ਤੋਂ ਜੁੜ ਜਾਏਗਾ। ਹਾਲਾਂਕਿ ਹਾਮੀ ਅਜੇ ਤੱਕ ਕਿਸੇ ਦੇ ਵੱਲੋਂ ਨਹੀਂ ਭਰੀ ਗਈ, ਪਰ ਕਿਆਸ ਅਰਾਈਆਂ ਨੇ ਕਿ ਇਸ ਵਾਰ ਗੱਠਜੋੜ ਹੋ ਸਕਦਾ ਹੈ, ਪਰ ਇਹ ਗੱਠਜੋੜ ਸੌਖਾ ਨਹੀਂ ਹੈ। ਅੜਿੱਕਿਆਂ ਦੀ ਕਮੀ ਨਹੀਂ ਹੈ, ਖਾਸ ਕਰਕੇ ਇਹ ਚਿਹਰਾ ਸੁਨੀਲ ਜਾਖੜ ਜੋ Punjab ਬੀਜੇਪੀ ਦੇ ਨਵੇਂ ਪ੍ਰਧਾਨ ਨੇ ਅਤੇ ਕਾਂਗਰਸ 'ਚ ਰਹਿੰਦੇ ਇਹਨਾਂ ਨੇ ਅਕਾਲੀ ਦਲ ਦੇ ਨਾਲ ਕੁੜੱਤਣ ਭਰੇ ਰਿਸ਼ਤੇ ਰੱਖੇ ਸਨ। ਕਈ ਹੋਰ ਅੜਿੱਕੇ ਵੀ ਨੇ। 3 ਸਾਲ ਤੋਂ ਇੱਕ ਦੂਜੇ ਦੇ ਵਿਰੋਧੀ ਬਣੇ ਹੋਏ ਨੇ ਅਕਾਲੀ ਦਲ ਤੇ ਬੀਜੇਪੀ। ਹਾਲਾਂਕਿ ਇਹਨਾਂ ਦਾ ਸਾਥ ਪੁਰਾਣਾ ਹੈ, 1996 ਤੋਂ ਲੈ ਕੇ 2020 ਤੱਕ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਸਹਿਯੋਗੀ ਰਿਹਾ, ਪਰ ਕਿਸਾਨ ਅੰਦੋਲਨ ਅਤੇ ਖੇਤੀ ਕਾਨੂੰਨਾਂ ਦੇ ਮੁੱਦੇ ਤੇ ਦੂਰੀਆਂ ਅਜਿਹੀਆਂ ਪਈਆਂ ਕਿ ਘਿਓ ਖਿਚੜੀ ਦਾ ਰਿਸ਼ਤਾ ਟੁੱਟ ਗਿਆ। ਜੇਕਰ ਤੁਹਾਨੂੰ ਗੱਠਜੋੜ ਦਾ ਸਿਆਸੀ ਗਣਿਤ ਸਮਝਾਈਏ ਤਾਂ ਸ਼੍ਰੋਮਣੀ ਅਕਾਲੀ ਦਲ 10 ਅਤੇ ਬੀਜੇਪੀ 3 ਸੀਟਾਂ ਤੇ ਚੋਣ ਲੜਦੀ ਸੀ। ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ 94 ਅਤੇ ਬੀਜੇਪੀ 23 ਸੀਟਾਂ ਤੇ ਚੋਣ ਲੜਦੀ ਸੀ। ਕਾਫੀ ਪੁਰਾਣਾ ਇਹ ਇਤਿਹਾਸ ਹੈ ਗੱਠਜੋੜ ਦਾ, ਪਰ ਜਦੋਂ ਕਿਸਾਨੀ ਅੰਦੋਲਨ ਹੋਇਆ, ਕਾਨੂੰਨ ਲਿਆਂਦੇ ਗਏ, ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਤਾਂ ਉਦੋਂ ਇਹ ਗੱਠਜੋੜ ਟੁੱਟ ਗਿਆ ਸੀ। ਸਭ ਤੋਂ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤੇ ਉਸ ਤੋਂ ਬਾਅਦ ਗੱਠਜੋੜ ਤੋੜਨ ਦਾ ਐਲਾਨ ਵੀ ਅਕਾਲੀ ਦਲ ਨੇ ਕਰ ਦਿੱਤਾ ਸੀ। ਜੇਕਰ ਪਛਾਣ ਨਜ਼ਰ ਪਾਈਏ ਤਾਂ 1996 ਦੇ ਵਿੱਚ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਇਆ ਸੀ। ਅਟਲ ਬਿਹਾਰੀ ਵਾਜਪੇਈ ਅਤੇ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਵਿੱਚ ਇਹ ਗੱਠਜੋੜ ਹੋਇਆ ਸੀ। ਅਕਾਲੀ ਦਲ ਕੇਂਦਰ 'ਚ ਬੀਜੇਪੀ ਦੀ ਅਗਵਾਈ ਵਾਲੇ ਐਨਡੀਏ ਦਾ ਹਿੱਸਾ ਬਣਿਆ। 2002 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਗੱਠਜੋੜ ਦੀ ਬੁਰੀ ਤਰ੍ਹਾਂ ਨਾਲ ਹਾਰ ਹੋਈ ਸੀ। ਹਾਲਾਂਕਿ 2007 ਦੇ ਵਿੱਚ ਗੱਠਜੋੜ ਦੀ ਸੱਤਾ 'ਚ ਵਾਪਸੀ ਹੋਈ, 2012 ਦੇ ਵਿੱਚ ਦੂਜੀ ਵਾਰ ਜਿੱਤ ਹਾਸਿਲ ਹੋਈ ਤੇ 2017 ਦੇ ਵਿੱਚ ਗੱਠਜੋੜ ਨੂੰ ਇੱਕ ਵਾਰ ਮੁੜ ਤੋਂ ਬੁਰੀ ਤਰ੍ਹਾਂ ਦੇ ਨਾਲ ਹਾਰ ਮਿਲੀ। ਫਿਰ ਆਇਆ ਸਾਲ 2020, ਜਦੋਂ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ। 17 ਸਤੰਬਰ 2020 ਨੂੰ ਹਰਸਿਮਰਤ ਕੌਰ ਬਾਦਲ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦੇ ਦਿੱਤਾ। 26 ਸਤੰਬਰ 2020 ਨੂੰ ਅਕਾਲੀ ਦਲ ਨੇ ਬੀਜੇਪੀ ਨਾਲ ਗੱਠਜੋੜ ਤੋੜ ਦਿੱਤਾ ਤੇ ਆਖਿਰਕਾਰ ਤੋੜ ਵਿਛੋੜਾ ਹੋ ਗਿਆ। ਕਿਆਸ ਪਹਿਲਾਂ ਵੀ ਲੱਗ ਰਹੇ ਸਨ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਜੋੜ ਹੋ ਸਕਦਾ ਹੈ, ਪਰ ਅਜਿਹਾ ਹੋਇਆ ਨਹੀਂ। ਫਿਰ ਅਕਾਲੀ ਦਲ ਨੇ ਭਾਈਵਾਲ ਬਣਾਇਆ ਬੀਐਸਪੀ ਨੂੰ, ਉਸ ਤੋਂ ਬਾਅਦ ਹੁਣ ਬੀਐਸਪੀ ਅਕਾਲੀ ਦਲ ਦਾ ਭਾਈਵਾਲ ਹੈ, ਪਰ ਬੀਜੇਪੀ ਦੇ ਨਾਲ ਗੱਠਜੋੜ ਦੀਆਂ ਕਨਸੂਹਾਂ ਚੱਲ ਰਹੀਆਂ ਨੇ। ਬੀਜੇਪੀ ਆਪਣੀ ਸਿਆਸੀ ਧਰਾਤਲ Punjab ਦੇ ਵਿੱਚ ਤਲਾਸ਼ ਰਹੀ ਹੈ ਤੇ ਉਧਰ ਅਕਾਲੀ ਦਲ ਵੀ ਹਾਸ਼ੀਏ ਤੇ ਪਹੁੰਚਿਆ ਹੋਇਆ ਹੈ, ਲਗਾਤਾਰ ਆਪਣਾ ਅਕਸ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਤੇ ਹੁਣ ਖਬਰਾਂ ਜੋ ਆ ਰਹੀਆਂ ਨੇ, ਸੂਤਰਾਂ ਮੁਤਾਬਿਕ ਕਿਆਸ ਨੇ ਕਿ ਇਹ ਗੱਠਜੋੜ ਮੁਮਕਿਨ ਹੋ ਸਕਦਾ ਹੈ।
बैरिकेड्स तोड़े थे, कानून को अपने हाथ में लिया था, जिसके कारण लोगों को काफ़ी असुविधा हुई थी। पुलिस के नाकों को तोड़ने की कोशिश करते हैं तो उसके लिए उस सूरत में उनके खिलाफ कड़ी कार्रवाई की जाएगी। ऑर्गेनाइजेशन के पास प्रोटेस्ट करने के लिए परमिशन नहीं होगी तो उसको अलाउ नहीं किया जाएगा। हमने जितना भी हमारा Punjab और हरियाणा के जितने भी बॉर्डर्स हैं और जितने भी आने जाने के रास्ते हैं, उन सबको सील करने की व्यवस्था की है।
ਕਿ ਲੋਹੇ ਦੀ ਕੰਧ, ਸੀਮੈਂਟ ਦੀਆਂ ਸਲੈਬਸ ਅਤੇ ਕੰਡਿਆਲੀਆਂ ਤਾਰਾਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕ ਲੈਣਗੀਆਂ? ਇਹ ਸਵਾਲ ਇਸ ਲਈ ਕਿਉਂਕਿ ਅੰਬਾਲਾ ਪੁਲਿਸ ਨੇ ਪੂਰੀ ਤਿਆਰੀ ਕਰ ਲਈ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸ਼ੰਭੂ ਬਾਰਡਰ ਦੀਆਂ। Punjab ਹਰਿਆਣਾ ਦਾ ਬਾਰਡਰ ਹੈ, ਇੱਥੇ ਕਿਸਾਨਾਂ ਨੂੰ ਰੋਕਣ ਦੀ ਹਰਿਆਣਾ ਪੁਲਿਸ ਨੇ ਪੂਰੀ ਤਿਆਰੀ ਕੀਤੀ ਹੈ, ਕਿਉਂਕਿ ਇੱਥੇ ਵੱਡੀਆਂ ਵੱਡੀਆਂ ਜੋ ਕੰਡਿਆਲੀਆਂ ਤਾਰਾਂ ਨੇ ਉਹ ਵੀ ਮੰਗਾਈਆਂ ਗਈਆਂ ਨੇ, ਬੋਰੀਆਂ ਵੀ ਰੱਖੀਆਂ ਗਈਆਂ ਨੇ, ਸਲੈਬਸ ਵੀ ਮੰਗਵਾਈਆਂ ਗਈਆਂ ਨੇ, ਬੈਰੀਕੇਡਿੰਗ ਵੀ ਇੱਥੇ ਹੋਏਗੀ। ਦਰਅਸਲ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ 13 ਫਰਵਰੀ ਨੂੰ ਉਹ ਦਿੱਲੀ ਕੂਚ ਕਰਨਗੇ, ਕਿਉਂਕਿ ਮੋਦੀ ਸਰਕਾਰ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਹੈ। ਇਸੇ ਤਰ੍ਹਾਂ ਦੇ ਨਾਲ ਹੋਇਆ ਸੀ ਸਾਲ 2020 ਦੇ ਵਿੱਚ, ਜਦੋਂ 26 ਨਵੰਬਰ ਨੂੰ ਕਿਸਾਨ ਗਏ ਸਨ, ਉਦੋਂ ਕਿਸਾਨਾਂ ਨੇ ਬੈਰੀਕੇਡ ਪੁੱਟ ਸੁੱਟੇ ਸਨ। ਪਰ ਇਸ ਵਾਰ ਸਰਕਾਰ ਜੋ ਹੈ, ਨਾਲ ਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਉਹ ਚੇਤਾਵਨੀ ਦੇ ਰਹੇ ਨੇ ਕਿ ਕਿਸਾਨਾਂ ਕੋਲ ਜੇਕਰ ਇਜਾਜ਼ਤ ਨਹੀਂ ਹੈ ਪ੍ਰਦਰਸ਼ਨ ਦੀ ਤਾਂ ਉਹਨਾਂ ਨੂੰ ਅਗਾਂਹ ਨਹੀਂ ਵਧਣ ਦਿੱਤਾ ਜਾਏਗਾ। ਹਾਲਾਂਕਿ ਪਿਛਲੀ ਵਾਰ ਵੀ ਅਜਿਹਾ ਹੀ ਕਿਹਾ ਗਿਆ ਸੀ, ਪਰ ਫਿਰ ਹਾਲਾਤ ਕੁਝ ਖਰਾਬ ਵੀ ਹੋ ਗਏ ਸਨ, ਬੈਰੀਕੇਡ ਪੁੱਟ ਸੁੱਟੇ ਸਨ ਤੇ ਹੁਣ ਪੁਲਿਸ ਪਹਿਲਾਂ ਹੀ ਚੇਤਾਵਨੀ ਦੇ ਰਹੀ ਹੈ, ਪਰ ਕਿਸਾਨ ਬਜ਼ਿੱਦ ਨੇ ਕਿ ਉਹ 13 ਫਰਵਰੀ ਨੂੰ ਜ਼ਰੂਰ ਪਹੁੰਚਣਗੇ ਦਿੱਲੀ।
किसान जत्थेबंदियां हैं, उनको नोटिस हमने दिए हैं कि वो परमिशन के लिए अप्लाई करें और अगर उनको दिल्ली और हरियाणा में किसी तरीके के प्रोटेस्ट की परमिशन नहीं मिलती और फिर भी उसके बावजूद अगर वो किसी जगह के ऊपर इकट्ठे होते हैं और विरोध प्रदर्शन करते हैं और पुलिस के नाकों को तोड़ने की कोशिश करते हैं तो उसके लिए उस सूरत में उनके खिलाफ कड़ी कार्रवाई की जाएगी। ऑर्गेनाइजेशन के पास प्रोटेस्ट करने के लिए परमिशन नहीं होगी तो उसको अलाउ नहीं किया जाएगा। यहाँ पे हरियाणा पुलिस एक्ट के सेक्शन 69 के अंदर बहुत ही क्लियर है, अगर कोई भी अपनी डेमोक्रेटिक दायरे के अंदर रहते हुए अगर प्रोटेस्ट करना चाहता है तो वो कर सकता है, लेकिन उसको पुलिस लोकल अधिकारी से परमिशन लेनी होती है। लेकिन ऐसी कोई परमिशन ना इनकी द्वारा हमारे से अप्लाई की गई है और ना ही इनको दी गई है। और दूसरा, यहाँ से जैसे कि पहले भी हमने पिछले बार भी देखा था कि काफ़ी बड़े स्केल के ऊपर वायलेंस हुई थी और काफ़ी केसेस भी रजिस्टर हुए थे। तो उसको देखते हुए हमने जितना भी हमारा Punjab और हरियाणा के जितने भी बॉर्डर्स हैं और जितने भी आने जाने के रास्ते हैं, उन सबको सील करने की व्यवस्था की है।
तो अगर जब वहाँ ज़बरदस्ती करते हैं, निकलने की कोशिश करते हैं, तो क्या कुछ कार्रवाई की जाएगी?
देखिए, अगर कोई भी नाकों को तोड़ने के लिए बल का प्रयोग करता है तो उसको कानून के दायरे के अंदर उचित बल का प्रयोग का प्रावधान 129 CrPC के अंदर पुलिस को दिया गया है, तो उसी को मद्देनज़र रखते हुए जो भी उचित बल होगा प्रयोग किया जाएगा। लेकिन आपके माध्यम से मैं <clears throat> सारे Punjab और हरियाणा के किसान लीडर्स को और उनकी जितने भी जत्थेबंदियाँ और उनके जितने भी सपोर्टर्स हैं उनको अपील करना चाहूँगा कि अगर आप कोई इस टाइप का प्रोटेस्ट करना चाहते हैं तो उसके लिए आप अप्रोप्रिएट फोरम पे अपनी बात उठाएं और किसी भी तरीके से कानून को अपने हाथ में ना लें।
ਈਡੀ ਨੇ ਜਲ ਬੋਰਡ ਮਾਮਲੇ ਦੇ ਵਿੱਚ ਇੱਕ ਬਿਆਨ ਦਿੱਤਾ ਤੇ ਦਿੱਲੀ ਤੋਂ ਲੈ ਕੇ Punjab ਤੱਕ ਸਿਆਸਤ ਗਰਮਾ ਗਈ। ਈਡੀ ਦੇ ਬਿਆਨ ਤੇ ਹਾਲਾਂਕਿ ਆਮ ਆਦਮੀ ਪਾਰਟੀ ਨੇ ਵੀ ਪਲਟਵਾਰ ਕੀਤਾ ਹੈ। ਉਹਨਾਂ ਨੇ ਮੋਦੀ ਸਰਕਾਰ ਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਨਾਲ ਹੀ ਇਹ ਵੀ ਕਹਿ ਦਿੱਤਾ ਹੈ ਕਿ ਈਡੀ ਦੇ ਖਿਲਾਫ ਵੀ ਉਹ ਕਾਨੂੰਨੀ ਕਾਰਵਾਈ ਕਰ ਸਕਦੇ ਨੇ। ਆਮ ਆਦਮੀ ਪਾਰਟੀ ਨੇ ਦਿੱਲੀ ਜਲ ਬੋਰਡ ਦੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਈਡੀ ਦੇ ਇਲਜ਼ਾਮਾਂ ਨੂੰ ਝੂਠ ਦੱਸਿਆ। ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਪਾਰਟੀ ਨੂੰ ਬਦਨਾਮ ਕਰਨ ਦੇ ਲਈ ਜਾਂਚ ਏਜੰਸੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ। ਆਮ ਆਦਮੀ ਪਾਰਟੀ ਨੇ ਕਿਹਾ ਕਿ ਈਡੀ ਦੇ ਇਹਨਾਂ ਇਲਜ਼ਾਮਾਂ ਦੀ ਉਹ ਨਿੰਦਾ ਕਰਦੇ ਨੇ। ਆਮ ਆਦਮੀ ਪਾਰਟੀ ਜਾਂ ਉਹਨਾਂ ਦੇ ਲੀਡਰਾਂ ਦਾ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਨ੍ਹਾਂ ਲੀਡਰਾਂ ਦੇ ਘਰ ਮੰਗਲਵਾਰ ਯਾਨੀ ਕਿ 6 ਫਰਵਰੀ ਨੂੰ ਈਡੀ ਨੇ ਛਾਪੇਮਾਰੀ ਕੀਤੀ ਸੀ, ਉਸ ਤੋਂ ਵੀ ਇੱਕ ਪੈਸਾ ਜਾਂ ਫਿਰ ਸਬੂਤ ਬਰਾਮਦ ਨਹੀਂ ਕੀਤਾ ਗਿਆ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਪੀਏ ਅਤੇ ਆਮ ਆਦਮੀ ਪਾਰਟੀ ਦੇ ਸਾਂਸਦ ਐਨਡੀ ਗੁਪਤਾ ਦੇ ਘਰ ਮੰਗਲਵਾਰ 6 ਫਰਵਰੀ ਨੂੰ ਈਡੀ ਨੇ ਰੇਡ ਕੀਤੀ ਸੀ। ਉਸ ਤੋਂ ਬਾਅਦ 7 ਫਰਵਰੀ ਦੀ ਸ਼ਾਮ ਨੂੰ ਆਮ ਆਦਮੀ ਪਾਰਟੀ ਨੇ ਇਹ ਪ੍ਰਤੀਕਿਰਿਆ ਦਿੱਤੀ। ਈਡੀ ਨੇ ਪ੍ਰੈਸ ਰਿਲੀਜ਼ ਦੇ ਵਿੱਚ ਬੁੱਧਵਾਰ ਯਾਨੀ ਕਿ 7 ਫਰਵਰੀ ਨੂੰ ਇਲਜ਼ਾਮ ਲਗਾਇਆ ਕਿ ਇਨਵੈਸਟੀਗੇਸ਼ਨ ਅਤੇ ਡਿਜੀਟਲ ਸਬੂਤਾਂ ਤੋਂ ਪਤਾ ਲੱਗਿਆ ਕਿ ਦਿੱਲੀ ਜਲ ਬੋਰਡ ਘੁਟਾਲੇ ਦਾ ਪੈਸਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਤਾ ਗਿਆ। ਇਹ ਪੈਸਾ ਪਾਰਟੀ ਦੇ ਇਲੈਕਸ਼ਨ ਫੰਡ ਦੇ ਲਈ ਦਿੱਤਾ ਗਿਆ ਸੀ। ਹਾਲਾਂਕਿ ਆਮ ਆਦਮੀ ਪਾਰਟੀ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ। ਆਮ ਆਦਮੀ ਪਾਰਟੀ ਨੇ ਵੀ ਕਿਹਾ ਕਿ ਮੋਦੀ ਸਰਕਾਰ ਹਿਟਲਰ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦੀ ਹੈ। ਜੇਕਰ ਅਸੀਂ ਇੱਕ ਝੂਠ ਨੂੰ ਹਜ਼ਾਰ ਵਾਰ ਦੁਹਰਾਉਂਦੇ ਹਾਂ ਤਾਂ ਲੋਕ ਉਸ ਤੇ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੰਦੇ ਨੇ। ਇਲਜ਼ਾਮ ਲਗਾਏ ਗਏ ਕਿ ਪਿਛਲੇ 10 ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ ਈਡੀ ਅਤੇ ਸੀਬੀਆਈ ਵਰਗੀਆਂ ਏਜੰਸੀਆਂ ਦਾ ਗਲਤ ਇਸਤੇਮਾਲ ਕੀਤਾ ਹੈ।
ਟੋਲ ਪਲਾਜ਼ਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਉਹਨੇ 15 ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ 20 ਕੁ ਸਾਲ ਪਹਿਲਾਂ ਤੇ ਮਸਾਂ ਪਾਲਿਆ ਸੀ ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ।
ਪਿਛਲੇ ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਆ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ। ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ।
ਇਹ ਸਰਕਾਰਾਂ ਜਿਹੜੀਆਂ ਸਾਡੀ Punjab ਸਰਕਾਰ ਦਾ ਅਣਗਹਿਲੀ ਹੈ, ਇਹੋ ਜਿਹੀਆਂ ਘਟਨਾ ਨਿੱਤ ਦਿਨ ਹੁੰਦੀਆਂ।
ਪ੍ਰਸ਼ਾਸਨ ਨੂੰ ਬੇਨਤੀਆਂ ਕਰ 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 ਚੁੱਕੇ ਹਾਂ ਕਿ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਆਹ 2 ਦਿਨ ਪਹਿਲਾਂ ਇੱਕ ਬਜ਼ੁਰਗ 70 ਸਾਲ ਦੀ ਮਾਤਾ ਦਾ ਚੂਲਾ ਇੱਥੇ ਟੁੱਟਿਆ। ਉਦੋਂ ਪਹਿਲਾਂ ਵੱਡੇ ਐਕਸੀਡੈਂਟ ਹੋਏ, ਦੋ ਵੀਰਾਂ ਦੀਆਂ ਇੱਥੇ ਲੱਤਾਂ ਬਾਹਾਂ ਟੁੱਟ ਗਈਆਂ।
ਆ ਪਿਛਲੇ 10 ਦਿਨਾਂ 'ਚ ਇੱਥੇ ਘੱਟੋ ਘੱਟ 30 ਐਕਸੀਡੈਂਟ ਹੋਏ ਆ, ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ।
ਇੱਕ ਨਹੀਂ, ਦੋ ਨਹੀਂ, ਲੋਕ ਇੱਕੋ ਗੱਲ ਦੁਹਰਾ ਰਹੇ ਨੇ ਕਿ ਲੋਕਾਂ ਦੀਆਂ ਜ਼ਿੰਦਗੀਆਂ ਨਿਗਲ ਰਹੀ ਹੈ ਇਹ ਸੜਕ। ਅਤੇ ਇਸ ਵਾਰੀ ਵਾਰੀ ਸੀ ਦੋ ਭੈਣਾਂ ਦੇ ਇਕਲੌਤੇ ਭਰਾ ਅੰਮ੍ਰਿਤਪਾਲ ਦੀ, ਜਿਸ ਨੇ 15 ਤਾਰੀਖ ਨੂੰ ਵਿਦੇਸ਼ ਜਾਣਾ ਸੀ ਤਾਂ ਜੋ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਚੁੱਕ ਸਕੇ। ਪਰ 21 ਸਾਲ ਦੇ ਅੰਮ੍ਰਿਤਪਾਲ ਨੂੰ ਕੀ ਪਤਾ ਸੀ ਕਿ ਉਸ ਨੂੰ ਤਾਂ ਸਿਸਟਮ ਦੀਆਂ ਖਾਮੀਆਂ ਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਣੀ ਪਵੇਗੀ। ਇਹ ਤਸਵੀਰਾਂ ਬਰਨਾਲਾ ਮੋਗਾ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਨਿਰਮਾਣ ਅਧੀਨ ਟੋਲ ਪਲਾਜ਼ਾ ਹੈ। ਇਲਜ਼ਾਮਾਂ ਮੁਤਾਬਿਕ ਇੱਥੇ ਹਾਈਵੇ ਤੇ ਟੋਲ ਕੰਪਨੀ ਵੱਲੋਂ ਬਣਾਏ ਗਏ ਡਿਵਾਈਡਰ ਨਾਲ ਕਾਰ ਟਕਰਾ ਗਈ, ਕਾਰ ਦੇ ਪਰਖੱਚੇ ਉੱਡ ਗਏ। ਹਾਦਸਾ ਕਿੰਨਾ ਭਿਆਨਕ ਹੈ ਨਜ਼ਰ ਆ ਰਿਹਾ ਹੈ। ਕਾਰ ਚਾਲਕ ਅੰਮ੍ਰਿਤਪਾਲ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਇਲਜ਼ਾਮ ਟੋਲ ਪਲਾਜ਼ਾ ਪ੍ਰਬੰਧਨ ਤੇ ਲੱਗ ਰਹੇ ਨੇ। ਮਾਮਲਾ ਦਰਜ ਕਰਨ ਦੀ ਮੰਗ ਹੋ ਰਹੀ ਹੈ।
15 ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ 20 ਕੁ ਸਾਲ ਪਹਿਲਾਂ ਤੇ ਮਸਾਂ ਪਾਲਿਆ ਸੀ ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ, ਜਿਹੜਾ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਅੱਜ ਦੁੱਖ ਹੈ ਇਸ ਗੱਲ ਦਾ।
ਇਹ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ?
ਪਰਿਵਾਰ 'ਚ ਦੋ ਭੈਣਾਂ ਇਹਦੀਆਂ ਤੇ ਇਹਦੀ ਮਾਤਾ ਤੇ ਦਾਦਾ ਤੇ ਬੇਟਾ ਸੀਗਾ। ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਟੂਲ ਵਾਲਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਤੇ ਉੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੋਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜਾ ਐਡਾ ਵੱਡਾ ਪਰਿਵਾਰ ਨੂੰ ਘਾਟਾ ਪਿਆ ਤੇ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰਾਂ ਜਿਹੜੀਆਂ ਸਾਡੀ Punjab ਸਰਕਾਰ ਦਾ ਅਣਗਹਿਲੀ ਹੈ, ਇਹੋ ਜਿਹੀਆਂ ਘਟਨਾ ਨਿੱਤ ਦਿਨ ਹੁੰਦੀਆਂ, ਕਿਤੇ ਅਵਾਰਾ ਪਸ਼ੂਆਂ ਨਾਲ ਤੇ ਕਿਤੇ ਇਹੋ ਜਿਹੀ ਘਟਨਾ ਸੜਕਾਂ ਦੀ ਮਾੜੀ ਹਾਲਤ ਕਰਕੇ।
ਕਿਹਾ ਜਾ ਰਿਹਾ ਹੈ ਕਿ ਅੱਗੇ ਨਾ ਕੋਈ ਸੂਚਨਾ ਲਿਖੀ ਹੋਈ ਹੈ ਤੇ ਨਾ ਹੀ ਲਾਈਟਾਂ ਦਾ ਕੋਈ ਬੰਦੋਬਸਤ ਹੈ। ਆਲੇ ਦੁਆਲੇ ਦੇ ਪਿੰਡਾਂ ਦੀਆਂ ਪੰਚਾਇਤਾਂ ਤੇ ਕਿਸਾਨ ਜਥੇਬੰਦੀਆਂ ਨੇ ਵੀ ਟੋਲ ਪਲਾਜ਼ਾ ਪ੍ਰਬੰਧਨ ਦੀ ਅਣਗਹਿਲੀ ਕਰਕੇ ਰੋਜ਼ ਹੁੰਦੇ ਹਾਦਸਿਆਂ ਦਾ ਜ਼ਿਕਰ ਕੀਤਾ ਹੈ।
ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਆ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ, ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਆ ਤਾਜ਼ਾ ਇੱਕ ਹਾਦਸਾ ਹੋ ਕੇ ਹਟਿਆ, ਇੱਕ ਇਕਲੌਤਾ ਪੁੱਤ ਮਾਪਿਆਂ ਦਾ, ਜਿਹਨੇ 15 ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ। ਕੱਲਾ ਮੁੰਡਾ ਸੀ ਮਾਪਿਆਂ ਦਾ, ਦੋ ਭੈਣਾਂ ਦਾ ਭਰਾ ਸੀ, ਮਾਂ ਸੀ, ਪਿਓ ਸਿਰ ਤੇ ਨਹੀਂ, ਜ਼ਿੰਮੇਵਾਰੀ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ। ਇੱਥੇ ਰੋਜ਼ ਐਕਸੀਡੈਂਟ ਜਿਹੜੇ ਹੁੰਦੇ ਨੇ, ਉਹਦੇ ਤੇ ਇੱਕ ਛੋਟੀ ਮੋਟੀ ਕਾਰਵਾਈ ਪਾ ਕੇ ਉਹਦਾ ਰਫਾ ਦਫਾ ਕੀਤਾ ਜਾਂਦਾ, ਤੇ ਇਹਨਾਂ ਨੂੰ ਸਿੱਧਾ ਮੇਰੇ ਹਿਸਾਬ ਨਾਲ ਟੋਲ ਪਲਾਜ਼ੇ ਵਾਲਿਆਂ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ, ਇਸ ਮੁੰਡੇ ਦੇ ਪਰਿਵਾਰ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ, ਤੇ ਜਿਹੜਾ ਟੋਲ ਬਣ ਰਿਹਾ ਹੈ ਗਲਤ ਬਣ ਰਿਹਾ, ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ। ਇੱਥੇ ਇਹਦਾ ਕੋਈ ਸੈਂਸ ਨਹੀਂ ਬਣਦਾ, ਕਿਉਂਕਿ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨ ਨੇ ਇੱਥੇ ਰੌਲਾ ਪਾ ਪਾ ਕੇ ਹੰਭ ਗਏ ਵੀ ਇੱਥੇ ਰੋਜ਼ ਆ ਪਿਛਲੇ 10 ਦਿਨਾਂ 'ਚ ਇੱਥੇ ਘੱਟੋ ਘੱਟ 30 ਐਕਸੀਡੈਂਟ ਹੋਇਆ, ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਸੋ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਵਕਤ। ਮੈਂ ਇਹੀ ਬੇਨਤੀ ਕਰਦਾ, ਤੇ ਜਿਹੜਾ ਹੁਣ ਇਹ ਐਕਸੀਡੈਂਟ ਹੋਇਆ, ਇਹਦਾ ਸਿੱਧਾ ਸਿੱਧਾ ਇਹਦਾ ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ।
ਬਰਨਾਲਾ ਦੇ ਪੱਖੋ ਕੈਂਚੀਆਂ ਥਾਣੇ ਦੇ ਵਿੱਚ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ।
ਇਹ ਰਾਤ ਨਾ ਮ੍ਰਿਤਕ ਹੈ ਜਿਹੜਾ ਮੁੰਡਾ ਅੰਮ੍ਰਿਤਪਾਲ ਸਿੰਘ ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ 20 ਕੁ ਸਾਲ। ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸ਼ਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਅਤੇ ਰਸਤੇ 'ਚ ਜਿੱਥੇ ਟੂਲ ਪਲਾਜ਼ਾ ਨਵਾਂ ਬਣ ਰਿਹਾ, ਉੱਥੇ ਇਹਨਾਂ ਦੀ ਜਿਹੜੀ ਗੱਡੀ ਆ ਉਹ ਟੂਲ ਪਲਾਜ਼ਾ ਜਿਹੜਾ ਲੱਗ ਰਿਹਾ ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਹੈ ਅਤੇ ਇੱਕ ਇਹਦੇ ਵਿੱਚ ਜਗਸੀਰ ਸਿੰਘ ਆ ਜਿਹੜਾ ਉਹ ਇੰਜਰਡ ਹੈ।
ਅਤੇ ਇਸ ਨਾਲ ਮੈਨੂੰ ਦਿਓ ਇਜਾਜ਼ਤ, ਪਰ ਦੇਸ਼, ਦੁਨੀਆ ਤੇ Punjab ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ ABP Sanjha।